ਨਾਮ ਬੀਜਣ ਦਾ ਸਮਾਂ ਹੈ। ਜਿਨ੍ਹਾਂ ਨੇ ਬੀਜਿਆ ਹੈ ਉਹਨਾਂ ਨੇ ਵੱਢਿਆ ਹੈ। ਕਣਕਾਂ ਉਹੀ ਵੱਢਣਗੇ ਜਿਨ੍ਹਾਂ ਨੇ ਖੇਤ ਵਿੱਚ ਬੀਜ ਪਾਇਆ ਹੋਣਾ, ਤੇ ਜਿਹਨੇ ਬੀਜੇ ਨਹੀਂ ਪਾਇਆ ਤੇ ਗੁਆਂਢੀਆਂ ਨੂੰ ਦਾਤੀਆਂ ਚੱਕ ਕੇ ਜਾਂਦਿਆਂ ਵੇਖ ਕੇ ਉਹ ਵੀ ਦਾਤੀ ਚੱਕ ਕੇ ਤੁਰ ਪਵੇ, ਮੈਂ ਵੀ ਭਰੀ ਵੱਢ ਲਿਆਵਾਂ ਖੇਤ ਚੋਂ, ਨਹੀਂ ਮਿਲਣੀ ਉੱਥੋਂ ਕੁਛ ਤੁਹਾਨੂੰ। ਉੱਥੇ ਸਵਾਏ ਉਜਾੜ ਹੋਏਗਾ, ਬੰਜਰ ਹੋਏਗੇ, ਝਾੜ ਬੂਟੇ ਖੜੇ ਹੋਏ ਹੋਣਗੇ, ਕਣਕ ਦਾ ਦਾਣਾ ਨਹੀਂ ਤੇਰੇ ਪੱਲੇ ਪੈਣਾ। ਇਸੇ ਕਰਕੇ ਜੇ ਤੂੰ ਨਾਮ ਜਪੇ, ਉਦਮ ਕਰੇ। ਮਹਾਰਾਜ ਕਹਿੰਦੇ ਉਦਮ ਕਿਹੜਾ ਕਰਨਾ? ਅੰਮ੍ਰਿਤ ਵੇਲੇ ਜਾਗਣਾ ਹੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ।
ਸਿਮਰ ਪ੍ਰਭ ਆਪਣਾ,
ਅੱਜ ਕਲਯੁਗ ਨੇ ਸਭ ਤੋਂ ਵੱਡੀ ਚਾਦਰ ਪਾਈ ਹੋਈ ਆ ਬੰਦੇ ਤੇ ਆਲਸ ਦੀ। ਜੇ ਕੋਈ ਆਲਸ ਦੀ ਚਾਦਰ ਉੱਠ ਜਾਵੇ, ਤੋੜ ਕੇ ਭਗਾ ਕੇ ਪਰੇ ਮਾਰੇ, ਜਿਵੇਂ ਰਾਤ ਦੀ ਚਾਦਰ ਹੈ, ਰਾਤ ਦੀ ਚਾਦਰ ਇੰਨੀ ਸਖਤ ਚਾਦਰ ਹੈ, ਉਹ ਵੱਡੇ ਵੱਡੇ ਮਹਿਲ ਨਹੀਂ ਦੇਖਣ ਦਿੰਦੀ। ਜਦੋਂ ਰਾਤ ਹੋ ਜਾਏ ਨਾ, ਰਾਤ ਦੀ ਚਾਦਰ ਪੈ ਜੇ, ਆ ਜਿਹੜੇ ਅੱਖਾਂ ਦਿਨ ਨੂੰ ਵੱਡੇ ਵੱਡੇ ਦਰਖਤ ਦੇਖਦੀਆਂ, ਵੱਡੇ ਵੱਡੇ ਪਹਾੜ ਦੇਖਦੀਆਂ ਨੇ, ਜਦੋਂ ਰਾਤ ਦੀ ਚਾਦਰ ਪੈ ਜੇ ਨਾ ਦਰਖਤ ਦਿਖਦੇ ਨਾ ਪਹਾੜ ਦਿਖਦੇ। ਕਈ ਵਾਰੀ ਬੰਦਾ ਖੱਡੇ 'ਚ ਡਿੱਗ ਜਾਂਦਾ, ਉਹ ਤੈਨੂੰ ਦਿਖਿਆ ਨਹੀਂ, ਕਹਿੰਦਾ ਹਨੇਰਾ ਤਾਂ ਪਤਾ ਨਹੀਂ ਲੱਗਿਆ, ਡਿੱਗ ਗਿਆ। ਰਾਤ ਦੀ ਚਾਦਰ ਨੇ ਸਭ ਕੁਝ ਲੁਕੋ ਲਿਆ, ਪਰ ਰਾਤ ਦੀ ਚਾਦਰ ਇੱਕ ਚੀਜ਼ ਨਹੀਂ ਲੁਕੋ ਸਕੀ। ਉਹ ਕਿਹੜੀ? ਉਹ ਅਸਮਾਨ ਦੇ ਵਿੱਚ ਚਮਕਦੇ ਹੋਏ ਤਾਰੇ। ਜਿੰਨੀ ਗਾੜੀ ਚਾਦਰ ਹੁੰਦੀ ਜਾਏਗੀ ਰਾਤ ਦੀ, ਔਰ ਉਨੇ ਜ਼ਿਆਦਾ ਉਹ ਚਮਕਣਗੇ।
ਚਮਕਣਗੇ,
ਤੇ ਤਾਂ ਹੀ ਤੇ ਬਾਣੀ ਵਿੱਚ ਲਿਖਿਆ, ਭਿੰਨੀ ਰਹਿਣੜੀਏ ਚਮਕਣ ਤਾਰੇ।
ਚਮਕਣ ਤਾਰੇ।
ਉਦਾਹਰਣ ਦਿੱਤੀ ਆ ਮਹਾਰਾਜ ਨੇ, ਸਿੱਖ ਨੂੰ ਸਮਝਾਇਆ, ਕਹਿੰਦੇ ਭਾਈ ਜਿੱਦਾਂ ਰਾਤ ਦੀ ਹਨੇਰੀ ਦੀ ਚਾਦਰ ਦੀ ਪਰਵਾਹ ਕੀਤੇ ਬਿਨਾਂ ਤਾਰੇ ਚਮਕਦੇ ਆ ਨਾ, ਜਿਵੇਂ ਉਹ ਚਾਦਰ ਨੂੰ ਪਾੜ ਕੇ ਦਿਖਣ ਲੱਗ ਜਾਂਦੇ ਆ ਵੀ ਅਸੀਂ ਹੈਗੇ ਆ, ਸਾਡਾ ਵਜੂਦ ਹੈ, ਉਵੇਂ ਆਲਸ ਦੀ ਚਾਦਰ ਨੂੰ ਭਗਾ ਕੇ ਮਾਰ ਤੇ ਝਾਲ ਲਾਗੇ, ਉੱਠ ਨਾਮ ਜਪ, ਨਿਸ ਬਾਸਰ ਆਰਾਧ ਕਾਰਾ। ਨਿਸ ਕਹਿੰਦੇ ਆ ਰਾਤ ਨੂੰ, ਬਾਸਰ ਕਹਿੰਦੇ ਆ ਦਿਨ ਨੂੰ।
ਕਹਿੰਦੇ ਕਾਰਾ ਤੁਝੈ ਨਾ ਵਿਆਪਈ। ਇੱਥੇ ਕਾਰਾ ਕਹਿੰਦੇ ਕੱਕਰ, ਕੱਕਰ ਕਿਹਾ ਜਾਂਦਾ ਵਿਕਾਰਾਂ ਨੂੰ। ਕਹਿੰਦੇ ਤੈਨੂੰ ਪੋਹ ਨਹੀਂ ਸਕਦੇ। ਨਾਨਕ ਮਿਟੈ ਉਪਾਦ। ਆ ਜਿਹੜੀਆਂ ਆਧੀਆਂ ਵਿਆਧੀਆਂ ਉਪਾਧੀਆਂ ਤਿੰਨ ਤਾਪ ਹੈ ਨਾ ਇਹ, ਕਹਿੰਦੇ ਇਹ ਵੀ ਤੈਨੂੰ ਤੰਗ ਨਹੀਂ ਕਰਨਗੇ, ਜਿਨ੍ਹਾਂ ਕਰਕੇ ਬੰਦੇ ਦੀ ਸਾਰੀ ਕਹਾਣੀ ਉਲਝੀ ਪਈ ਹੈ। ਤਾਂ ਹੀ ਤਾਂ ਅਰਦਾਸ 'ਚ ਕਹਿੰਦੇ ਆ ਨਾ, ਪਾਤਸ਼ਾਹ ਆਧੀਆਂ ਵਿਆਧੀਆਂ ਉਪਾਧੀਆਂ ਦਾ ਨਾਸ਼ ਕਰਦੇ ਹੋ। ਤੇ ਗੁਰਮੁਖ ਜਨ ਆਪਣਾ ਜੀਵਨ ਗੁਰੂ ਆਸ਼ੇ ਦੇ ਮੁਤਾਬਕ ਜਿਉਂਦਾ ਹੈ। ਤੇ ਅੱਜ ਧੰਨ ਗੁਰੂ।